Punjab ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਇਸ ਕਦਰ ਵੱਧ ਚੁੱਕਾ ਹੈ ਕਿ ਇਸ ਦੇ ਵਿੱਚ ਹੁਣ ਔਰਤਾਂ ਵੀ ਸ਼ਾਮਲ ਹੋ ਚੁੱਕੀਆਂ ਹਨ। ਬਠਿੰਡਾ ਦੀ ਲਾਲ ਸਿੰਘ ਬਸਤੀ ਚੋਂ ਇੱਕ ਔਰਤ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੇ ਕੋਲੋਂ ਇੱਕ ਲੱਖ ਪੰਜ ਹਜ਼ਾਰ ਡਰੱਗ ਮਨੀ ਅਤੇ ਸਤਾਰਾਂ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਹਨ। ਪੁਲਿਸ ਨੇ ਇਹਨੂੰ ਕਾਬੂ ਕਰ ਲਿਆ ਤੇ ਹੁਣ ਅਗਲੀ ਕਾਰਵਾਈ ਲਈ ਲਿਆ ਜਾਊਗਾ। ਇਸ ਸੰਬੰਧੀ ਅੱਜ ਬਠਿੰਡਾ ਦੇ ਸਿਟੀ ਵਨ ਡੀਐਸਪੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਆਓ ਸੁਣਾਉਂਦੇ ਹਾਂ ਤੁਹਾਨੂੰ ਸਾਰੀ ਡਿਟੇਲ।
ਹਾਂਜੀ ਸਰ, ਕੀ ਮਾਮਲਾ ਕੀ?
ਐਸਐਸਪੀ ਬਠਿੰਡਾ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਹੈ। ਉਸੇ ਲੜੀ ਦੇ ਤਹਿਤ ਸਾਡੇ ਐਸਐਚਓ ਕਨਾਲ ਕਲੋਨੀ ਵੱਲੋਂ ਅ, ਗਸ਼ਤ ਦੇ ਸੰਬੰਧ ਵਿੱਚ ਬੀ ਰੋਡ ਤੇ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਕ ਸ਼ੱਕੀ ਔਰਤ ਮਿਲੀ। ਉਸ ਨੂੰ ਰੋਕ ਕੇ ਉਸ ਦਾ ਨਾਮ ਪੁੱਛਿਆ ਗਿਆ, ਜਿਸ ਨੇ ਆਪਣਾ ਨਾਮ ਰਣਜੀਤ ਕੌਰ, ਪਤਨੀ ਪਰਮਜੀਤ ਸਿੰਘ, ਵਾਸੀ ਲਾਲ ਸਿੰਘ ਬਸਤੀ ਬਠਿੰਡਾ ਦੱਸਿਆ, ਜਿਸ ਦੀ ਤਲਾਸ਼ੀ ਲੈਣ ਦੇ ਲਈ ਕੰਟਰੋਲ ਤੋਂ ਮੈਨੂੰ ਫੋਨ ਆਇਆ। ਜਦ ਮੈਂ ਜਾ ਕੇ ਮੌਕੇ ਤੇ ਪਹੁੰਚ ਕੇ ਉਹਦੀ ਅ, ਬੈਗ ਦੀ, ਜਿਹੜਾ ਉਹਦੇ ਕੋਲ ਬੈਗ ਪਕੜਿਆ ਹੋਇਆ ਸੀ, ਉਹਦੀ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ ਸਤਾਰਾਂ ਸੌ ਨਸ਼ੀਲੀ ਗੋਲੀ ਜਿਹੜੀ ਸੀ ਬਰਾਮਦ ਹੋਈ ਤੇ ਇੱਕ ਲੱਖ ਪੰਜ ਹਜ਼ਾਰ ਰੁਪਈਆ ਡਰੱਗ ਮਨੀ ਬਰਾਮਦ ਹੋਈ, ਜਿਨ੍ਹਾਂ ਨੂੰ ਅਸੀਂ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈਗਾ, ਉਹਦੀ ਗ੍ਰਿਫਤਾਰੀ ਪਾ ਲਈ।
ਕੌਣ ਹੈ, ਕਿੱਥੋਂ ਦੀ ਹੈ?
ਇਹ ਰਹਿਣ ਵਾਲੀ ਕਿੱਥੋਂ ਦੀ ਹੈ?
ਇਹ ਕੌਣ ਔਰਤ ਹੈ?
ਬਠਿੰਡਾ ਦੀ ਰਹਿਣ ਵਾਲੀ ਆ, ਲਾਲ ਸਿੰਘ ਬਸਤੀ ਦੀ ਹੀ ਰਹਿਣ ਵਾਲੀ ਹੈ।
ਇਸ ਤੇ ਕੋਈ ਪਹਿਲਾਂ ਵੀ ਮੁਕੱਦਮਾ ਦਰਜ ਹੈ ਇਸ ਤੋਂ ਕੋਈ?
ਹਾਂਜੀ, ਇਹਦੇ ਖਿਲਾਫ ਪਹਿਲਾਂ ਵੀ ਇੱਕ ਪੰਦਰਾਂ ਗ੍ਰਾਮ ਜਿਹੜਾ ਹੈਗਾ ਹੈਰੋਇਨ ਦਾ ਮੁਕੱਦਮਾ ਦਰਜ ਹੋਇਆ ਹੈਗਾ। ਇਹ ਨਸ਼ੇ ਵੇਚਣ ਦਾ ਧੰਦਾ ਕਾਫੀ ਸਮੇਂ ਤੋਂ ਕਰਦੀ ਆਈ ਹੈ। ਇਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਓਵਰਡੋਜ਼ ਦੇ, ਜਿਹੜੇ ਇੱਥੇ ਡੈਥ ਹੋਈਆਂ ਸੀ, ਉਹਨਾਂ ਮੁਕੱਦਮੇ ਦੇ ਵਿੱਚ ਨੋਮੀਨੇਟ ਕੀਤੀ ਗਈ ਸੀ। ਉਹਦੇ ਵਿੱਚੋਂ ਇੱਕ ਮੁਕੱਦਮੇ ਦੇ ਵਿੱਚ ਇਹਦੀ ਜਿਹੜੀ ਹੈ ਗ੍ਰਿਫਤਾਰੀ ਹੋ ਚੁੱਕੀ ਸੀ। ਇੱਕ ਸਾਡੇ ਕਨਾਲ ਦੇ ਥਾਣੇ ਦਾ ਮੁਕੱਦਮਾ ਹੀ ਹੈਗਾ ਜਿਹੜਾ ਪਿਛਲੇ ਮਹੀਨੇ ਹੀ ਦਰਜ ਹੋਇਆਗਾ, ਉਹਦੇ 'ਚ ਇਹਦੀ ਗ੍ਰਿਫਤਾਰੀ ਬਾਕੀ ਸੀ, ਉਹਦੇ ਵਿੱਚ ਵੀ ਅਸੀਂ ਇਹਨੂੰ ਗ੍ਰਿਫਤਾਰ ਕਰ ਰਹੇ ਹਾਂ।
ਇਹ ਕਿੱਥੋਂ ਲੈ ਕੇ ਆਈ ਸੀ ਸਰ?
ਇਹ ਕੋਈ ਵਿੱਕੀ ਨਾਂ ਦਾ ਲੜਕਾ ਹੈਗਾ ਜਿਹੜਾ ਇਹਨੂੰ ਸਪਲਾਈ ਕਰਕੇ ਜਾਂਦਾ ਹੈ, ਗੋਲੀਆਂ ਵੀ ਸਪਲਾਈ ਕਰਦਾ ਹੈਗਾ, ਹੈਰੋਇਨ ਵੀ ਇਹਨੂੰ ਸਪਲਾਈ ਉਹੀ ਕਰਕੇ ਦੇ ਕੇ ਜਾਂਦਾ। ਉਹਦੇ ਬਾਰੇ ਅਸੀਂ ਅੱਗੇ ਵੈਰੀਫਾਈ ਕਰ ਰਹੇ
ਬਠਿੰਡੇ ਹੀ, ਬਠਿੰਡੇ ਸਪਲਾਈ ਕਰਦਾ ਜਾ ਕੇ?
ਹਾਂ। ਹਾਂਜੀ।
ਇਹ ਨਸ਼ੇ ਵਾਲੀਆਂ ਗੋਲੀਆਂ ਦਾ ਕੋਈ ਨਾਮ ਜਾਂ ਕੀ ਹੈ?
ਹਾਂਜੀ, ਇਹ ਹੈਗੀ ਹੈ ਜੀ ਅਲਟਰਾ ਸੇਫ ਜ਼ੀਰੋ ਪੁਆਇੰਟ ਪੰਜ ਐਮ ਜੀ ਹੈ, ਇੱਕ ਹੈਗੀ ਹੈਗੀ ਅਲਪਰੋਜ਼ੋਲ ਜ਼ੀਰੋ ਪੁਆਇੰਟ ਪੰਜ ਐਮ ਜੀ।
ਇਹ ਇਕੱਠੀਆਂ ਹੀ ਦਿੰਦੀ ਸੀ ਕਿਸੇ ਨੂੰ ਕਿ ਰਿਟੇਲ 'ਚ ਵੇਚਦੀ?
ਨਹੀਂ, ਇਹ ਥੋੜ੍ਹੇ ਥੋੜ੍ਹੇ ਰਿਟੇਲ ਦੇ ਵਿੱਚ ਵੇਚਦੀ ਹੈ, ਪੁਰਾਣੇ ਕਰ ਰਹੀ ਹੈ। ਇਹਦੀ ਫੈਮਿਲੀ ਬੈਕਗ੍ਰਾਉਂਡ ਵੀ ਹੈਗੀ ਹੈ ਜਿਹੜੀ ਇਹਦੇ ਇਹਦੇ ਪਿੱਛੇ ਜੇ ਬੇਟੇ ਤੇ ਮੁਕੱਦਮਾ ਦਰਜ ਹੋਇਆ ਸੀਗਾ। ਫੈਮਿਲੀ ਬੈਕਗ੍ਰਾਉਂਡ ਵੀ ਹੈ ਜੀ, ਨਸ਼ਾ ਵੇਚਣ ਦੇ ਆਦੀ ਹੈ ਸਾਰੀ।
ਜਿਹੜੇ ਬੰਦੇ ਨੇ ਤੋਂ ਲੈ ਕੇ ਆਉਂਦੀ ਹੈ, ਕੋਈ ਪੁੱਛਗਿੱਛ ਤੋਂ ਬਾਅਦ ਕੋਈ ਉਸ ਦੇ ਅਹ, ਉਸ ਨੂੰ ਫੜਿਆ ਜਾਂ?
ਜਿਹੜੀ ਹਜੇ ਉਹਦੀ ਪਹਿਲੀ ਅਹ, ਪੁੱਛਗਿੱਛ ਕੀਤੀ ਹੈ, ਉਹਦੇ ਵਿੱਚ ਸਿਰਫ ਇਹ ਵਿੱਕੀ ਨਾਂ ਦਾ ਬੰਦਾ ਹੀ ਦੱਸ ਰਹੀ ਹੈ, ਜਿਹਨੂੰ ਇਹ ਅੰਮ੍ਰਿਤਸਰ ਦੇ ਰਹਿਣ ਵਾਲਾ ਦੱਸ ਰਹੀ ਹੈ। ਅੱਗੇ ਉਹਦੀ ਡੂੰਘਾਈ ਨਾਲ ਪੜਤਾਲ ਕਰਾਂਗੇ, ਉਹਦੀ ਐਡਰੈਸ ਵਗੈਰਾ ਕਨਫਰਮ ਕਰਾਂਗੇ, ਅੱਗੇ ਜੋ ਆਏਗਾ ਸਫਾ ਵੇਸੀ ਤੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੋਰ ਵੀ ਨਾਲ ਲੋਕਾਂ ਕੋਈ ਸ਼ਾਮਲ ਹੋ ਗਏ?
ਉਹ ਵੈਰੀਫਾਈ ਅਸੀਂ ਕਰ ਰਹੇ ਹਾਂ, ਪੜਤਾਲ ਦੌਰਾਨ ਜੋ ਵੀ ਸਾਹਮਣੇ ਆਇਆ ਉਹਨੂੰ ਵੀ ਖਿਲਾਫ ਕਾਰਵਾਈ ਕਰਾਂਗੇ।